ਮਤਲਬ ਜਦੋਂ ਸੋਸ਼ਲ ਮੀਡੀਆ ਦਾ ਸਮਾਂ ਆਇਆ, ਠੀਕ ਹੈ, ਤਾਂ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਨੂੰ ਲੋਕਾਂ ਨੇ ਆਪਦੇ ਦਿਲਾਂ 'ਚ ਸਥਾਨ ਇਸ ਕਰਕੇ ਦਿੱਤਾ ਕਿਉਂਕਿ ਜਿਹੜਾ ਐਸਟੈਬਲਿਸ਼ਮੈਂਟ ਜਿਹੜਾ ਮੀਡੀਆ ਸੀਗਾ, ਜਾਂ ਆਪਾਂ ਕਹਿ ਦਿੰਦੇ ਮੇਨ ਸਟਰੀਮ ਮੀਡੀਆ, ਉਹਨਾਂ ਦਾ ਲੋਕਾਂ ਤੋਂ ਵਿਸ਼ਵਾਸ ਜਿਹੜਾ, ਉਹ ਲੋਕਾਂ ਦੇ ਵਿੱਚ ਉਹਨਾਂ ਦਾ ਵਿਸ਼ਵਾਸ ਉੱਠ ਚੁੱਕਿਆ ਸੀਗਾ, ਕਿਉਂਕਿ ਸਿੱਧੇ ਸਿੱਧੇ ਸਰਕਾਰ ਨੇ ਉਹ ਖਰੀਦ ਲਏ ਸੀਗੇ ਹਜ਼ਾਰਾਂ ਕਰੋੜ ਰੁਪਏ ਦੇ ਕੇ, ਹਨਾ।
ਬਿਲਕੁਲ।
ਤਾਂ ਇਸ ਕਰਕੇ ਹੁਣ ਤੁਸੀਂ ਮਤਲਬ ਉਸ ਜੇ ਮੰਨ ਲਓ ਫੇਸਬੁੱਕ, YouTube ਦਾ ਕੰਟਰੋਲ ਲਗਭਗ ਸਰਕਾਰ ਦੇ ਹੱਥ ਹੀ ਹੁੰਦਾ, ਹਨਾ, ਤਾਂ ਮਤਲਬ ਉਹਨਾਂ ਦੀ ਮਤਲਬ ਰੀਚ ਘਟਾ ਦੇਣੀ, ਉਹਨਾਂ ਨੂੰ ਡਰਾਉਣਾ ਧਮਕਾਉਣਾ, ਮਤਲਬ ਇਹ ਕਿੱਥੋਂ ਦੀ ਡੈਮੋਕ੍ਰੇਸੀ ਆ?
ਹੂੰ
ਜਿਹੜੇ ਜਿਹੜੇ ਪੱਤਰਕਾਰ ਆ, ਫਿਰ ਵੀ ਨਾਮਵਰ ਪੱਤਰਕਾਰ ਆ ਪੰਜਾਬ ਦੇ।
ਹੂੰ
ਹਾਲੇ ਜਦੋਂ ਤੁਸੀਂ ਹੋਰ ਰੂਰਲ ਏਰੀਆ ਚ ਜਾਓਗੇ ਨਾ, ਜਿਹੜੇ ਮਤਲਬ ਇੱਕ ਸ਼ਹਿਰ ਤੱਕ ਜਿਹੜਾ ਮਤਲਬ ਕਵਰ ਕਰਦੇ ਆ ਪੱਤਰਕਾਰ, ਮੈਂ ਤੁਹਾਨੂੰ ਆਪਦੇ ਪਿੰਡ ਦੇ ਪੱਤਰਕਾਰ ਦੀ ਗੱਲ ਕਰਦਾ, ਮੈਂ ਅੱਜ ਕੱਲ੍ਹ ਉਹ ਕੈਨੇਡਾ ਚਲਿਆ ਗਿਆ।
ਹੂੰ ਓਕੇ।
ਸਾਡਾ ਲੋਕਲ ਐਮਐਲਏ ਉੱਥੋਂ ਦਾ, ਬਾਘੇ ਪੁਰਾਣੇ ਹਲਕੇ ਦਾ, ਠੀਕ ਹੈ, ਉਹਦਾ ਮਤਲਬ ਇੱਕ ਪਰਿਵਾਰਕ ਕਿਸੇ ਦਾ ਮਸਲਾ ਸੀਗਾ, ਉਸ ਮਸਲੇ ਦੇ ਵਿੱਚ ਉਹਨੇ ਪੱਤਰਕਾਰ ਨੇ ਰਿਪੋਰਟਿੰਗ ਕੀਤੀ।
ਹੂੰ ਹੂੰ
ਚਲੋ ਉਹਦਾ ਸਿੱਧਾ ਸਿੱਧੀ ਲੜਾਈ ਹੋ ਗਈ ਐਮਐਲਏ ਨਾਲ, ਕਿਉਂਕਿ ਐਮਐਲਏ ਦੂਜੀ ਧਿਰ ਨਾਲ ਖੜਾ ਸੀਗਾ, ਪੱਤਰਕਾਰ ਮਤਲਬ ਰਿਪੋਰਟਿੰਗ ਕਰ ਰਿਹਾ ਸੀ, ਤਾਂ ਉਹਦੀ ਰਿਪੋਰਟਿੰਗ ਤੋਂ ਇਹ ਲੱਗ ਰਿਹਾ ਸੀ ਇੱਕ ਧਿਰ ਨੂੰ ਸਹੀ ਕਹਿ ਰਿਹਾ ਸੀ, ਉਹ ਆਪਦੇ ਅਕੋਰਡਿੰਗ ਸਹੀ ਕਹਿ ਰਿਹਾ ਸੀਗਾ, ਠੀਕ ਆ।
ਬਾਇਸਡ ਹੈ। ਹੂੰ
ਚਲੋ ਉਹਨਾਂ ਦੇ ਵਿੱਚ ਨਾ ਹੋ ਗਈ, ਤੇ ਪੱਤਰਕਾਰ ਨੇ, ਸੌਰੀ ਐਮਐਲਏ ਨੇ ਪੱਤਰਕਾਰ ਨੂੰ ਆਪਦੇ ਦਫ਼ਤਰ ਦੇ ਵਿੱਚ ਬੁਲਾਇਆ, ਉੱਥੇ ਬੁਲਾ ਕੇ ਉਹਦੀ ਕੁੱਟਮਾਰ ਕੀਤੀ।
ਹੂੰ
ਤੇ ਇਹ ਮਸਲਾ ਮਤਲਬ ਆਹ ਜਿੰਨੇ ਪੱਤਰਕਾਰ ਆ, ਮਨਿੰਦਰ ਬਾਈ ਹੋਰੀ ਜਾਂ ਹੋਰ ਆ, ਇਹਨਾਂ ਨੇ ਸਾਰਿਆਂ ਨੇ ਚੱਕਿਆ ਤੇ ਉਸ ਜਿਹੜਾ ਐਮਐਲਏ ਆ ਬਕਾਇਦਾ ਉਹਦਾ ਉਹ ਕੀਤਾ, ਆਪਣਾ ਬਾਈਕਾਟ ਕੀਤਾ ਕਿ ਇਹਦੀ ਬਾਈਟ ਨਹੀਂ ਲੈਣੀ ਕਿਸੇ ਨੇ।
ਹੂੰ
ਮਤਲਬ ਇਸ ਹੱਦ ਤੱਕ ਮਤਲਬ ਤੁਸੀਂ ਥੱਲੇ ਆ ਜਾਂਦੇ ਵੀ ਤੁਸੀਂ ਹੱਥੋਂ ਪਾਈ ਤੱਕ ਆ ਜਾਂਦੇ ਆ, ਮਤਲਬ ਇਹ ਕਿੱਥੋਂ ਦੀ ਡੈਮੋਕ੍ਰੇਸੀ ਹੈ?
ਹੂੰ।